ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਹਮੀਰਗੜ੍ਹ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਤੇ ਭਾਈ ਭਗਤੇ ਨਜ਼ਦੀਕ ਦਾ ਪਿੰਡ ਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਤੁਹਾਨੂੰ ਜਰਸੀ ਵੈੜ ਦਿਖਾ ਦਿਆਂਗੇ, ਕਦੋਂ ਸੂਗੀ ਜਾਂ ਕਿਹੜਾ ਸੂਆ, ਕਿੰਨਾ ਦੁੱਧ ਬਾਅਦ ਕੱਢੂਗੀ, ਕਿੰਨੇ ਦਿਨ ਕੱਟੂਗੀ, ਬਾਈ ਜੀ ਤੋਂ ਪੁੱਛਾਂ। ਨੰਬਰ, ਨਾਮ, ਐਡਰੈਸ ਸਭ ਕੁਝ ਪੁੱਛ ਕੇ ਦੱਸਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
98155 69202।
98155 202।
69202।
ਪਿੰਡ ਆਪਣਾ ਜੀ?
ਹਾਂਜੀ, ਪਿੰਡ ਹਮੀਰਗੜ੍ਹ, ਨੇੜੇ ਜਲਾਲ ਭਗਤਾ ਤੇ ਇੱਧਰ।
ਓਕੇ ਜੀ, ਇਹ ਪਿੰਡ ਆ ਗਏ। ਜ਼ਿਲ੍ਹਾ ਆਪਣਾ ਬਠਿੰਡਾ ਹੀ ਹੈ ਨਾ?
ਹਾਂਜੀ, ਗੁਰੂ ਸਾਹਿਬ, ਜ਼ਿਲ੍ਹਾ ਬਠਿੰਡਾ ਵੀਰ ਜੀ, ਤਹਿਸੀਲ ਫੂਲ ਪੈਂਦੀ ਹੈ।
ਤਹਿਸੀਲ ਫੂਲ, ਰਾਮਪੁਰਾ ਫੂਲ।
ਹਾਂਜੀ, ਰਾਮਪੁਰਾ ਫੂਲ।
ਓਕੇ ਜੀ। ਤੇ ਬਾਈ ਜੀ ਜਿਹੜੀ ਆਪਾਂ ਬੈੜ ਦੇਖੀ ਨੇ ਸਕਰੀਨ ਤੇ, ਕਿਹੜਾ ਸੂਆ?
ਹਾਂਜੀ ਬਾਈ, ਇਹ ਪਹਿਲਾ ਸੂਆ ਸੂਣਾ ਵੀਰੇ ਨੇ।
ਪਹਿਲਾ ਸੂਆ ਸੂਣਾ।
ਹਾਂਜੀ, ਦਿਨ ਹਜੇ ਲੈ ਜੂਗੀ ਵੀਰੇ ਮੇਰੇ ਹਿਸਾਬ ਨਾਲ 4-5 ਦਿਨ, ਹੋ ਸਕਦਾ ਗਰਮੀ ਕਰਕੇ ਇੱਧਰ ਉੱਧਰ ਹਨਾ।
ਦਿਨ ਕਿੰਨੇ ਬਾਕੀ ਆ? 4 ਤੋਂ 5 ਦਿਨ।
ਹਾਂ,
ਫਿਰ ਕਿੰਨਾ ਦੁੱਧ ਕਹਿ ਕੇ ਦੇ ਦਾਂ ਪਹਿਲੀ ਵਾਰ?
ਦੁੱਧ ਵੀਰੇ ਤੁਹਾਡੇ ਸਾਹਮਣੇ ਹੀ ਆ, ਦੇਖੋ ਬੈਠ ਨੇ, ਇਹ ਤਾਂ ਹੈ ਨਹੀਂਗਾ ਵੀ ਥੋੜਾ ਬਹੁਤ ਦੁੱਧ ਪਾਉਣਾ ਚੰਗੇ।
ਤੇ ਬਾਕੀ ਇਹ ਲੇਵਾ ਇਹਦਾ ਜਿਹੜਾ ਹੈਗਾ ਨਾ, ਉਹ ਚੰਗਾ ਫਿਟਿੰਗ ਵਾਲਾ ਲੇਵਾ। ਦਿਨ ਕਿੰਨੇ ਕੱਟ ਜੂ ਵੀਰੇ?
ਦਿਨ ਕੱਟ ਜੂਗੀ ਵੀਰੇ, ਹਜੇ ਤਾਂ ਢਿੱਲਾ ਢੁੱਲਾ ਮੰਨ ਕੇ ਜਮਾ ਕੰਪਲੀਟ ਕਰਨੀ ਆ।
ਆਹ ਦੇਖ। ਤੇ ਬਾਕੀ ਆਹ ਥਣ ਬੜਾ ਦੂਹਰਾ ਲੱਗਿਆ ਹਨਾ ਵੀਰੇ?
ਥਣ ਵੀਰੇ ਪੂਰਾ ਵਧੀਆ ਹੈਗਾ, ਜਿਵੇਂ ਪਹਿਲਣ ਬੈੜ ਆ, ਇਹ ਨਹੀਂ ਹੈਗਾ ਵੀ ਹਨਾ ਚੋਣ ਚਾਣ ਜਾਂ ਜਿੱਦਾਂ ਮਰਜ਼ੀ ਹੱਥ ਮਾਰੀ ਚੱਲੋ, ਕੋਈ ਚੱਕਰ ਹੀ ਨਹੀਂਗਾ।
ਥਣ ਚੰਗਾ। ਕੋਈ ਚੱਕਰ ਨਹੀਂ, ਠੰਡੀ ਤੇ ਸੀਲ ਆ। ਬਾਕੀ ਦਾ ਦੁੱਧ ਵੀ ਇਹ ਫੈਟ ਵਾਲਾ ਪਾਉਂਦੇ ਆ ਕਰਮ ਵਾਲੀਆਂ ਹਨਾ।
ਦੁੱਧ ਵੀ ਫੈਟ ਵਾਲਾ ਪਾਊ। ਹਾਂਜੀ ਵੀਰੇ,
ਓਕੇ ਜੀ। ਤੇ ਹੁਣ ਖੋਲੋ ਜੀ ਇਹਨੂੰ ਫਿਰ, ਤੋਰਾ ਕਰਾ ਕੇ ਚੈੱਕ। ਆਹ ਦੇਖੋ ਜੀ, ਸਾਈਜ਼ ਵਧੀਆ, HF ਨਾਲ ਥੋੜਾ ਜਿਹਾ ਜਰਸੀ ਦੇ ਵਿੱਚ ਕੱਦ ਤਾਂ ਵੱਡਾ ਆ ਗਿਆ ਜੀ, ਕੱਦ ਫੁੱਲ ਆ। ਜਰਸੀ ਨਾਲ ਹਲਕਾ ਜਿਹਾ ਕ੍ਰਾਸ ਆ ਇਹਦਾ, HF ਨਾਲ।
ਨਿੱਕੀ ਨੁੱਕੀ ਨਹੀਂ ਹੈ ਨਾ ਉਦਾਂ ਬੈੜ।
ਹਾਂਜੀ, ਦੁੱਧ ਇਹਨੇ ਪਾਉਣਾ, ਕਿੰਨਾ ਦੁੱਧ ਕਹਿ ਕੇ ਦੇ ਦਾਂ ਤਾਂ ਵੀ ਵੀਰੇ?
ਦੁੱਧ ਵੀਰੇ ਹੁਣ ਸੇਵਾ ਦੇ ਆ 17-18 ਲੀਟਰ ਦਾ ਦੁੱਧ ਬਾਹਰ ਹੀ ਪਾਊਗੀ।
ਇਹਨੇ ਤਾਂ ਇਹਨੂੰ ਮਾਇਨੇ ਰੱਖਦੀ ਆ ਇਹ ਪਾਉਣ ਦੇ।
ਹਾਂਜੀ, ਕਿਉਂਕਿ ਬੇਨਸ ਬੂਨਸ ਦੇਖੋ ਲੇਵੇ ਤੇ ਨਿਕਲਦੀਆਂ ਨਾ।
ਤੇ
ਓਏ ਖੜ।
ਬਾਕੀ ਇਹ ਨਵੀਂ ਵੱਛੀ ਆ, ਕਈ ਸਾਲ ਚੱਲਣ ਵਾਲੀ ਹਨਾ।
ਹਾਂਜੀ ਵੀਰੇ, ਉਦਾਂ ਵੀ ਪੱਕੜ ਜੀ ਨੀ ਗੀ, ਆਪਾਂ ਕਹਿ ਸਕਦੇ ਵੀ ਜਿਵੇਂ ਪੱਕੜ ਜੀਆਂ ਹੁੰਦੀਆਂ ਨਾ।
ਲੈ ਚਲੋ ਵੀਰੇ। ਨਹੀਂ, ਦੰਦਾਂ 'ਚ ਕੁਛ ਪਤਾ ਵੀਰੇ ਕਿਵੇਂ ਆ?
ਨਹੀਂ ਵੀਰੇ, ਆਪਾਂ ਐਵੇਂ ਕਿਤੇ ਚੈੱਕ ਨਹੀਂ ਕਰਿਆ, ਅਗਲਾ ਚੈੱਕ ਕਰ ਸਕਦਾ। ਦੇਖਣ ਨੂੰ ਹੀ ਲੱਗਦਾ ਵੀਰੇ ਬੱਸੀ ਹਨਾ, ਉਹ ਤਾਂ ਹੈ ਨਹੀਂਗਾ ਵੀ ਜਿੱਦਾਂ
ਓਕੇ ਓਕੇ ਓਕੇ। ਨਹੀਂ ਦਿੰਦੀ ਆ ਵੀਰੇ, ਬੈਠ ਦਿੰਦੀ ਆ, ਚੰਗੀ ਆ, ਸਾਰੀ ਚੰਗੀ ਆ, ਜਿੰਨੀ ਕਹਦੇ ਉਨੀ ਚੰਗੀ ਆ। ਆ ਦੇਖੋ ਜੀ।
ਆਹ ਦੇਖੋ, ਜਿੱਦਾਂ ਮਰਜ਼ੀ ਹੱਥ ਮਾਰ ਕੇ, ਕੋਈ ਚੱਕਰ ਹੀ ਨਹੀਂਗਾ ਵੀ।
ਵੱਡੀ ਗੱਲ ਜੇ ਸੀਲ ਹੋਵੇ ਬੈਠ ਦੁੱਧ ਭਾਵੇਂ ਘੱਟ ਦੇ ਦੇ ਹਨਾ ਕਿਲੋ, ਕੋਈ ਚੱਕਰ ਨਹੀਂ ਵਾਲੀ।
ਹਾਂਜੀ ਵੀਰੇ, ਬਾਕੀ ਆਹ ਚੀਜ਼ਾਂ ਨੇ ਇੱਥੇ ਚੱਲ ਜਾਣਾ ਵੀਰੇ, ਜੇ ਤੁਸੀਂ ਸਾਈਡ ਤੋਂ ਵੀ ਖੜ ਕੇ ਦੇਖੋਗੇ ਬਾਹਰ ਨਿਕਲਦਾ ਅਗਲੇ ਦਾ।
ਆ ਦੇਖੋ ਦੋਨੇ ਪਾਸਿਆਂ ਦੇ ਥਣ ਦੇਖੋ ਤੁਸੀਂ, ਚੰਗੀ ਕੁਆਲਿਟੀ ਆ ਬੈਠ ਦੀ। ਜੇ ਆਪਾਂ ਗੱਲ ਕਰ ਲਈਏ ਨਾ, ਕੱਦ ਕਾਠ ਤੁਸੀਂ ਛੋਟਾ ਮੰਨ ਕੇ ਨਾ ਆਇਓ, ਵੱਡਾ ਕੱਦ ਕਾਠ ਆ ਨਾ।
ਵੱਡੇ ਕੱਦ ਦੀ ਵੀਰੇ। ਹਾਂਜੀ,
ਓਕੇ। ਤੇ ਬਾਈ ਜੀ ਕੀ ਡਿਮਾਂਡ ਆ ਗਈ ਇਹਦੀ?
ਡਿਮਾਂਡ ਵੀਰੇ ਕਰਨ ਨੂੰ ਕੋਈ ਮਰਜ਼ੀ ਗੱਲ 62,000 ਰੁਪਏ ਦੀ, ਬਸ ਆਪਾਂ ਕਸਟਮਰ ਦੇ ਹਿਸਾਬ ਨਾਲ ਮਾਨਤਾਨ ਕਰ ਸਕਦੇ ਹਾਂ ਨਾ। ਕਈ ਵਾਰ ਚਲੋ ਕਿਸੇ ਨੂੰ ਜ਼ਿਆਦਾ ਜ਼ਰੂਰਤ ਹੁੰਦੀ ਆਪਾਂ ਨੂੰ ਇਹ ਵੀ ਨਹੀਂਗਾ, ਤਾਂ ਬੰਦਾ ਵਧੀਆ ਹੋਵੇ ਤਾਂ ਆਪਾਂ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ।
ਹਾਂ ਜੋ ਥੋੜਾ ਬਹੁਤ ਗੱਲਾਂ ਤੇਰੀਆਂ ਜਮਾਂ ਜਾਇਜ਼ ਆ ਯਾਰ, ਰੇਟ ਵੀ ਤੇਰਾ ਜਮਾਂ ਜਾਇਜ਼ ਆ।
62,000 ਰੁਪਏ ਦਾ ਆਪਾਂ
ਠੀਕ ਆ, ਨਵੀਂ ਵੱਛੀ ਆ, ਤੋਰਾ ਤੁਹਾਨੂੰ ਕਰਾਤਾ ਚੈੱਕ। ਦਿਨ ਫੇਰ ਦੱਸ ਦਿਓ ਜੀ ਕਿੰਨੇ ਕੱਟ ਜੂ।
ਦਿਨ 4-5 ਵੀਰੇ ਲੈ ਜੇ, ਗਰਮੀ ਕਰਕੇ ਇੱਧਰ ਉੱਧਰ ਹੋ ਸਕਦਾ ਥੋੜਾ ਬਹੁਤਾ ਨਾ, ਕਈ ਵਾਰ ਬੰਦਾ ਲੈ ਕੇ ਆਉਂਦਾ ਦੂਰ ਨੇੜੇ, ਕੀ ਪਤਾ ਕਿੱਥੇ ਜਾਣਾ ਨੇ।
ਜੇ ਹੁਣ ਗੱਭਣ ਜਾਂਦੀ ਆ ਥਣਾਂ ਥੁਣਾ ਤੇ ਓਕੇ ਫਿਰ।
ਮੈਂ ਕਿਹਾ ਵੀਰੇ ਘਰੇ ਛੱਡ ਜੇ ਬੰਦਾ, ਇੰਨੀ ਤਸੱਲੀ ਆ, ਕਿਉਂਕਿ ਆਪਣਾ ਉਹ ਕੰਮ ਨਹੀਂਗਾ ਕਹਿਣਾ ਕੁਛ ਹੋਰ, ਕਰਨਾ ਕੁਛ ਹੋਰ।
ਓਕੇ ਜੀ, ਬਾਈ ਦੀਆਂ ਗੱਲਾਂ ਨਾ ਮੈਨੂੰ ਬਹੁਤ ਵਧੀਆ ਤੇ ਜਾਇਜ਼ ਲੱਗੀਆਂ। ਠੀਕ ਆ ਜੀ। ਠੀਕ ਹੈ ਜੀ। ਓਕੇ ਜੀ, ਤੇ 62,000 ਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਹੋ ਜੂ?
ਕਰ ਦਾਂਗੇ ਵੀਰੇ ਕੋਈ।
ਨੰਬਰ ਬਾਈ ਫੇਰ ਬੋਲ ਦਗੇ।
9815569202।
69202, ਪਿੰਡ ਹਮੀਰਗੜ੍ਹ, ਜ਼ਿਲ੍ਹਾ ਬਠਿੰਡਾ, ਨੇੜੇ ਬਾਈਆਂ ਦੇ ਭਾਈ ਭਗਤਾ ਮੇਨ।
ਹਾਂਜੀ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।